ਲਓ ਪਹਿਲੀ ਕਬੱਡੀ, ਅੱਲਾਹ ਨੂੰ ਯਾਦ ਕਰਕੇ ਜਨਾਬ ਫਕੀਰ ਹੁਸੈਨ ਦੇ ਪੁੱਤਰ।
ਓ ਸ਼ੰਕਰਪੁਰੀਆ, ਓ ਸ਼ੰਕਰਪੁਰੀਆ ਸਾਜੀ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਪਰਲੇ ਪਾਸੇ ਤੱਕਾਂਗੇ ਸੀਚੇ ਵਾਲੀਆ ਜਾਂ ਫਿਰ ਮੇਰੇ ਵੀਰੋ ਸੋਨਾ ਬਾਗੋਡੋਰ ਵਾਲਾ, ਤੇ ਮੁਕਾਬਲਾ ਕਿਹਦਾ ਕਿੱਦਾਂ ਦਾ ਕਿਵੇਂ ਹੋਣਾ ਹੈ, ਸਮਾਂ ਦੱਸੂਗਾ। ਸਾਜੀ ਦੀ ਪਾਈ ਹੋਈ ਕਬੱਡੀ। ਆਹ ਮੁੰਡਾ ਜੀਪ ਦੇ ਆਲੇ ਦੁਆਲੇ ਗੇੜੇ ਕੱਢਦਾ ਹੈ। ਉਹ ਇੱਕ ਪਾਸੇ ਬਾਗੋਡੋਰ ਵਾਲਾ ਸੋਨਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਬੱਲੇ ਬੱਲੇ ਹੋ ਗਈ ਮਿੱਤਰੋ। ਸਾਜੀ ਸ਼ੰਕਰਪੁਰੀਆ ਪਹਿਲਾ ਡੇਢ ਅੰਕ ਲੈ ਗਿਆ ਉਹ ਸੋਨਿਆ। ਆਓ ਚੱਲਿਆ ਧੂੜਕੋਟੀਆ ਕਾਲਾ।
ਆਓ ਧੂੜਕੋਟ ਵਾਲਾ ਕਾਲਾ, ਜਿਹੜੇ ਜਿਹੜੇ ਇਲਾਕੇ ਵਾਲੇ ਕਹਿੰਦੇ ਵੀ ਕਾਲਾ ਜੀਪ ਜਿੱਤੇ। ਹੋ ਕਾਲਾ ਮੇਰੇ ਵੀਰੇ, ਧੂੜਕੋਟ ਵਾਲਾ ਕਬੱਡੀ ਬਣਾ ਹੋਇਆ ਹੈ।
ਅਰਸ਼ ਧਾਲੀਵਾਲ ਵੱਲੋਂ 500 ਦੀ ਕਬੱਡੀ ਹੈ ਕਾਲੇ ਦੀ। ਸਾਹਮਣੇ ਕਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਤੱਕਾਂਗੇ ਚਾਰਾਂ ਦੇ ਵਿੱਚੋਂ ਮੁਕਾਬਲਾ। ਉਹ ਜਟਾਣੇ ਵਾਲਾ ਕੁਲਵੀਰ ਖੜਾ ਹੈ, ਉਹਦੇ ਪਾਸੇ ਹਾਕਮ ਵਾਲੀਆ ਜੱਗੂ ਹੈ, ਇਹ ਕੁਲਵੀਰ ਹੈ, ਉਹ ਦੂਜੇ ਪਾਸੇ ਧੂੜਕੋਟੀਆ ਕਾਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਆਓ ਜੱਫਾ, ਆਓ ਜੱਫਾ, ਆਓ ਜੱਫਾ, ਆਓ ਜੱਫਾ, ਆਓ ਕਹਿੰਦੇ ਕੁਲਵੀਰ ਜਟਾਣੇ ਵਾਲੇ ਨੇ ਸੰਧੂਆ ਜੀਪ ਦੇ ਚਾਰੇ ਟਾਇਰਾਂ ਦੀ ਹਵਾ ਚੈੱਕ ਕਰ ਲਈ, ਚਾਰੇ ਟਾਇਰਾਂ ਦੀ ਹਵਾ ਚੈੱਕ ਕਰ ਲਈ। ਆ ਜਾ ਉੱਥੇ ਕੇਰਾਂ।
ਭਾਈ ਨਾਮ ਆਪਾਂ ਬਾਅਦ ਚ ਦੇਵਾਂਗੇ, ਖੜ੍ਹ ਜਾਓ। ਹੁਣ ਮੈਚ ਜਿਹੜਾ ਪੂਰਾ ਤਕੜਾ ਖੇਡਿਆ ਜਾ ਰਿਹਾ ਹੈ। ਆਓ ਸਾਹਮਣੇ ਵੇਖਾਂਗੇ ਹੁਣ ਕਬੱਡੀ। ਆ ਰਵੀ ਕਾਸੀਆਂ ਵਾਲਾ ਮੇਰੇ ਵੀਰੋ, ਫਿਰ ਗਰਾਊਂਡ 'ਚ ਪਾਉਣ ਦੇ ਲਈ ਵੱਧ ਚੁੱਕਾ ਹੈ। ਆਓ ਸਾਹਮਣੇ ਵੇਖਾਂਗੇ ਚਾਰ ਜਾਫੀ ਬਿਲਕੁਲ ਤਿਆਰੀ ਦੇ ਵਿੱਚ, ਇੱਕ ਬੰਨੇ ਸੋਨਾ ਹੈ, ਬਾਂਦਰ ਗੋੜ ਦੀ ਧਰਤੀ ਦਾ ਮੇਰੇ ਮਿੱਤਰੋ। ਹੁਣ ਨਾਲ ਵਾਹਿਗੁਰੂ ਦਾ ਵੀਰ ਪਿੰਦੂ ਆ ਸੀਚੇਵਾਲ ਦੀ ਧਰਤੀ ਦਾ, ਲੋਹੀਆਂ ਦੇ ਏਰੀਏ ਦਾ ਨੌਜਵਾਨ ਜਲੰਧਰ ਤੋਂ ਚੱਲ ਕੇ ਆਇਆ। ਹੁਣ ਦੇਖਾਂਗੇ ਕੌਣ। ਆ ਪਿੰਦੂ,
ਇਹ ਸੀਚੇ ਵਾਲੀਆ,
ਆ ਪਿੰਦੂ, ਆ ਸੀਚੇ ਵਾਲੀਆ।
ਜੀਪ ਬਾਂਹ ਫੜ ਕੇ ਲਾਹੁੰਦਾ ਹੈ ਜਟਾਣਿਆਂ ਵਾਲੇ ਕੁਲਵੀਰ ਨੂੰ, ਉਹ ਜੀਪ ਚੋਂ ਬਾਂਹ ਫੜ ਕੇ ਲਾਹੁੰਦਾ ਤੇ ਹਾਲੇ ਸੈਲਫਾਂ ਨਾ ਮਾਰ, ਮੈਂ ਵੀ ਮੂਹਰੇ ਖੜ੍ਹਾ, ਹਾਲੇ ਸੈਲਫਾਂ ਨਾ ਮਾਰ ਓਏ, ਮੈਂ ਵੀ ਮੂਹਰੇ ਖੜ੍ਹਾ। ਇਹ ਆ ਸੀਚੇ ਵਾਲੀਆ, ਜੱਫਾ ਲਾ ਗਿਆ ਉਹ ਸੰਧੂਆ, ਫੇਰ ਚੱਲਿਆ।
ਤੇ ਹੁਣ ਕਾਲਾ ਧੂੜਕੋਟੀਆ ਫੇਰ ਦੂਜੀ ਜੀਪ ਦੀ ਪਾਉਣ ਆ ਗਿਆ ਮੇਰੇ ਵੀਰੋ। ਆ ਕਾਲਾ ਕਦੇ ਧੂੜਕੋਟ ਪਿੰਡ ਵਾਲਾ, ਐਸੇ ਏਰੀਏ ਦਾ, ਐਸੇ ਇਲਾਕੇ ਦਾ।
ਹਾਕਮ ਵਾਲੀਆ, ਤਿੰਨ ਜਾਫੀ ਬਹਿ ਗਏ ਜੀਪ ਦੇ ਵਿੱਚੋਂ ਸੰਧੂਆ, ਤਿੰਨ ਜਾਫੀ ਜੀਪ ਦੇ ਵਿੱਚ ਬਹਿ ਗਏ। ਹੁਣ ਵੇਖਾਂਗੇ ਜੀਪ ਕਿੱਧਰ ਨੂੰ ਜਾਊਗੀ। ਸ਼ਾਕਰਪੁਰੀਆ ਸਾਜੀ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਲੈ ਵੀ ਸੀਚੇ ਵਾਲੀਏ, ਤੇਰੇ ਘਰੇ ਵੀ ਉਡੀਕਾਂ ਹੋ ਰਹੀਆਂ ਨੇ ਕਿ ਸਾਡਾ ਪੁੱਤ ਜੀਪ ਜਿੱਤ ਕੇ ਆਊਗਾ। ਵਾਹਿਗੁਰੂ ਸੀਚੇ।
ਵਾਲੀਆ ਆਸਟ੍ਰੇਲੀਆ ਬੈਠਾ ਤਕਦਾ ਤੇ ਮੇਰਾ ਵੀਰ ਜੱਫੇ ਲਾਉਂਦਾ। ਉਹ ਤੱਕਾਂਗੇ ਸੀਚੇ ਵਾਲੀਆ ਪਿੰਦੂ, ਉਹ ਸੀਚੇ ਵਾਲੀਆ ਪਿੰਦੂ, ਉਹ ਸੀਚੇ ਵਾਲੀਆ ਪਿੰਦੂ, ਉਹ ਸੀਚੇ ਵਾਲੀਆ ਪਿੰਦੂ, ਉਹ ਸੀਚੇ ਵਾਲੀਆ। ਪਰ ਦੂਜੇ ਪਾਸੇ ਸਾਜੀ ਹੈ ਔਰ ਸ਼ਕਰਪੁਰੀਆ ਅੰਕ ਆਪਣੀ ਟੀਮ ਲਈ ਜੋੜ ਗਿਆ। ਆ ਜਾ ਉੱਥੀ ਪੱਟੂ ਦੀ ਕਬੱਡੀ।
ਆਹ ਕਹਿੰਦੇ ਅੱਲਾ ਨੂੰ ਯਾਦ ਕੀਤਾ, ਸਾਜੀ ਨੇ ਕਬੱਡੀ ਪਾਈ, ਪਹਿਲਾਂ ਵੀ ਹੱਸਿਆ ਜਦੋਂ ਰੇਡ ਪਾ ਕੇ ਆਇਆ, ਹੰਝਾਂ ਤੇ ਫੇਰ ਵੀ ਹੱਸਿਆ। ਇੱਕ ਅੰਦਾਜ਼ ਇਧਰ ਜੱਗੂ ਜੱਗੂ ਜੱਗੂ
ਜੀਪ ਦੇ ਕਬਜ਼ਾ ਜੱਗੂ ਦਾ, ਜੀਪ ਦੇ ਕਬਜ਼ਾ। ਤਿੰਨੇ ਦੋਨੇ ਜਾਫੀ ਲਾਤੇ, ਕੁਲਵੀਰਾ ਲਾਤਾ ਤੇ ਮੇਰੇ ਵੀਰੋ ਪਿੰਦੂ ਸੀਚੇ ਵਾਲੀਆ ਲਾਤਾ। ਕਹਿੰਦਾ ਮੈਂ ਕੋਲੇ ਹੀ ਬੈਠੂਗਾ। ਉਹ ਦੋ ਜੱਫੇ ਲਾ ਕੇ ਹੱਕ ਮਾਰਿਆ ਜੱਗੂ। ਉਹ ਜੀਪ ਤੇ ਬੈਠਾ ਹੈ। ਸਾਹਮਣੇ ਤੱਕਾਂਗੇ ਕੌਡੀ ਪਾਉਣ ਦੇ ਲਈ ਰਵੀ ਅੱਗੇ ਵੱਲ ਵਧਦਾ ਹੋਇਆ ਤੇ ਹੁਣ ਮੁਕਾਬਲਾ ਕੀ ਹੋਣਾ, ਕਿੱਦਾਂ ਦਾ ਕਿਵੇਂ ਹੋਣਾ ਇਸ ਵਾਰ ਸ਼ੇਰ ਕਹਾਣੀ।
ਆਓ ਸਾਹਮਣੇ ਕਿਤੇ ਰਵੀ ਦੀ ਪਈ ਹੋਈ ਕਬੱਡੀ ਮੇਰੇ ਮਿੱਤਰੋ। ਸਾਹਮਣੇ ਚਾਰ ਦੇ ਇੱਕ ਬੰਦੇ ਸੀਤੇ ਵਾਲੀਆ ਪਿੰਡੂ ਹੈ, ਅੱਜ ਕਹਿੰਦੇ ਜਲੰਧਰ ਤੋਂ ਆਇਆ ਹੋਇਆ ਆ ਮੁੰਡਾ, ਪੂਰੇ ਰੰਗ ਤੇ ਜੀਪ ਜਿੱਤਣ ਲਈ ਸਨਾ ਦੱਸੂ। ਆ ਦੇਖੋ ਆ ਪਿੰਡੂ ਹੈ, ਇਹ ਜਲੰਧਰ ਤੋਂ ਆਇਆ।
ਇਹ ਸੀਚੇ ਵਾਲੀਆ, ਇਹ ਸੀਚੇ ਵਾਲੀਆ, ਇਹ ਸੀਚੇ ਵਾਲੀਆ। ਇਹ ਜੱਗੂ ਹਾਕਮ ਵਾਲੀਆ ਦੇ ਬਰਾਬਰ ਸੀਟ ਤੇ ਬਹਿ ਗਿਆ। ਉਹ ਕਹਿੰਦਾ ਹਰੇ ਨਾ ਜੀਪ ਤੋਰੀ, ਹਰੇ ਨਾ ਜੀਪ ਤੋਰੀ, ਮੈਂ ਵੀ ਹੱਕ ਰੱਖਦਾ ਉਹ ਜੀਪ ਤੇ। ਜੱਗੂਆ ਬਰਾਬਰ ਜੱਫੇ ਲਾ ਗਿਆ, ਉਹ ਦੋ ਬਰਾਬਰ ਜੱਫੇ।
ਉਧਰੇ ਪਾਲੇ ਸਰਪੰਚ ਮੌਜੂ ਵੱਲੋਂ ਜੱਗੂ ਦੇ ਹੁਣ ਤਿੰਨ ਜੱਫੇ 2000 ਦੇ ਪਾਲੇ ਸਰਪੰਚ ਮੌਜੂ ਵਾਲੇ ਵੱਲੋਂ ਇੱਕ ਤਿੰਨ ਜੋੜੇ 2000 ਦੇ ਹੋ ਗਏ।
ਹਲੋ, ਮੈਚ ਬੰਦ ਕਰ ਲਓ। ਹਲੋ, ਪੱਠਾ ਸਾਲ ਦੀਆਂ ਕਾਲੇ ਨੂੰ ਪੱਠਾ ਵੱਲੋਂ ਸਾਹਮਣੇ ਤੱਕਾਂਗੇ ਕਾਲਾ ਧੂੜਕੋਟੀਆ ਕਬੱਡੀ ਪਾਉਣ ਦੇ ਲਈ ਕਿਹੜਾ ਵਾਧਾ ਹੋਇਆ। ਉਹ ਜਟਾਲਿਆ ਵਾਲਾ, ਉਹ ਕੁਲਵੀਰ, ਉਹ ਬੱਲੇ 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 ਹੋ ਗਈ ਮਿੱਤਰੋ। ਇੱਕ ਪਾਸੇ ਕਾਲਾ, ਉਹ ਦੂਜੇ ਪਾਸੇ ਕੁਲਵੀਰ, ਉਹ ਬੱਚਾ ਉਹ ਪੂਰੇ ਚਰਨਜੀਤ ਹੋਇਆ।
ਜਟਾਲਿਆ ਵਾਲਾ, ਜਟਾਲਿਆ ਵਾਲਾ, ਜਟਾਲਿਆ ਵਾਲਾ, ਜਟਾਲਿਆ ਵਾਲਾ, ਜਟਾਲਿਆ ਵਾਲਾ, ਜਟਾਲਿਆ ਵਾਲਾ।
ਧੂੜ ਕੋਟੀਆ ਇਹ ਕਾਲਾ ਹੈ, ਧੂੜ ਕੋਟੀਆ ਇਹ ਕਾਲਾ। ਉਹ ਸੰਧੂਆ ਆ ਜਾ ਉੱਥੀ ਕਰਾਂ।
ਅਸਪਾਲ ਵਾਲੇ ਪ੍ਰਧਾਨ ਚਮਕੌਰ, ਪਿਰਤਪਾਲ ਸਰਪੰਚ, ਆਹੀ ਮੇਲਾ, ਆ ਉਹੀ ਮੇਲਾ, ਆ ਉਹੀ ਮੇਲਾ। ਆਓ ਦੇਖ ਘੁੰਮਦੀਆਂ ਰਮਾਲਾਂ, ਆਓ ਘੁੰਮਦੀਆਂ ਲੋਈਆਂ ਕੋਟੀਆਂ। ਸਾਹਮਣੇ ਕਬੱਡੀ ਸਾਜੀ ਦੀ ਮੇਰੇ ਵੀਰੋ ਸਾਡੇ ਖੇਡ ਮੈਦਾਨ ਚ ਪੈ ਚੁੱਕੀ ਹੈ। ਸਾਹਮਣੇ ਚਾਰ ਨੇ, ਆਓ ਸੀਚੇ ਪਿੰਦੂ
ਇਹ ਪਿੰਦੂ, ਇਹ ਸੀਚੇ ਵਾਲੀਆ, ਬੱਲੇ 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 ਬੱਲੇ।
ਫੋੜੋ ਫੋੜੋ ਸਾਜੀ ਸਾਜੀ ਮੇਰੇ ਵੀਰੋ।
ਇਹ ਸ਼ਾਕਰਪੁਰੀਆ ਅੰਕ ਆਪਣੀ ਟੀਮ ਲਈ ਜੋੜਦਾ ਹੋਇਆ। ਪੱਟੂ ਫੇਰ ਚੱਲਿਆ ਉਸ ਵਰਲਿਆ ਸ਼ੇਰ ਕਹਾਣੀ।
ਆਓ ਸਾਹਮਣੇ ਪੱਟੂ ਮੇਰੇ ਵੀਰੋ, ਛੰਡਾ ਵਾਲਾ ਪੱਟੂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ। ਆਓ ਦੇਖਾਂਗੇ ਹੁਣ ਚਾਰਾਂ ਚੋਂ, ਆਓ ਕੁਲਵੀਰਾ ਜਟਾਲਿਆਂ ਵਾਲਾ, ਪਰ ਛੰਨਾ ਵਾਲਾ ਪੱਟੂ ਭੱਜ ਗਿਆ ਮੇਰੇ ਵੀਰੋ। ਜਾਨੀ ਵੱਲੋਂ ਧੂੜਕੋਟੀਏ ਕਾਲੀ 1000 ਦੇ ਵੱਡੇ ਮਾਣ ਹੈ। ਆਓ ਸਾਹਮਣੇ ਅਗਲੀ ਕਬੱਡੀ ਕਿਹਨੇ ਪਾਉਣੀ ਹੈ? ਆਓ ਸਾਜੀ, ਸ਼ਾਕਰਪੁਰੀ ਆ ਗਿਆ ਮੇਰੇ
ਹੈਲੋ, ਜਿਹੜੀ ਟੀਮ ਦੇ ਸਪੋਰਟਰ ਅੰਦਰ ਵੜ ਕੇ ਕਹਿੰਦੇ ਕਮੇਟੀ ਕਹਿੰਦੇ ਨੰਬਰ ਕੱਟਾਂਗੇ, ਨੰਬਰ ਕੱਟਾਂਗੇ। ਸਾਜੀ ਸ਼ਾਕਰਪੁਰੀਆ ਫੇਰ ਕਬੱਡੀ ਪਾਉਣ ਦੇ ਲਈ ਅੱਗੇ ਵਧਦਾ ਹੋਇਆ। ਮੈਨੂੰ ਪਤਾ ਉਹ ਸੀਚੇ ਵਾਲੀਆ, ਆਹ ਮੁੰਡੇ ਦਾ ਤੈਨੂੰ ਭੇਤ ਹੈ। ਓਏ ਪਿੰਦੂਆ, ਆਹ ਮੁੰਡੇ ਦਾ ਤੈਨੂੰ ਭੇਤ ਹੈ। ਉਹ ਸੀਚੇ ਵਾਲੀਏ, ਆਹ ਮੁੰਡੇ ਦਾ ਤੈਨੂੰ ਭੇਤ ਹੈ। ਸਾਜੀ ਦੇ 1000 ਰੁਪਇਆ ਕਿੰਨਾ ਵੱਲੋਂ ਜੀ? ਸਾਡੇ ਸਰਪੰਚ ਸਾਹਿਬ ਪ੍ਰਿਤਪਾਲ ਸਿੰਘ ਜੀ, ਉਹਨਾਂ ਵੱਲੋਂ 1000 ਰੁਪਇਆ ਸਾਜੀ ਦੀ ਕਬੱਡੀ ਦਾ। ਫੜਾ ਦਿਓ ਜੀ 1000 ਰੁਪਇਆ ਸਾਜੀ ਨੂੰ। ਕਾਲਾ ਫੇਰ ਆ ਗਿਆ ਉਹ ਸਵਰਨਿਆ, ਕਾਲਾ ਫੇਰ ਆ ਗਿਆ।
ਲੋ ਧੂੜ ਕੋਟੀਆ, ਕਾਲਾ ਫੇਰ ਆ ਗਿਆ। ਇਸ ਵਾਰ ਖੇਡ ਕੇ ਆਇਆ, ਪਰ ਆਉਣ ਵਾਲੇ ਦਿਨਾਂ 'ਚ ਮੇਰੇ ਵੀਰੋ, ਹਾਂ ਕੈਨੇਡਾ ਦੀ ਸ਼ੈਰ ਕਰ ਰਹੀ ਹੈ ਧੂੜ ਕੋਟੀਏ ਕਾਲੇ ਨੇ। ਮੇਰੇ ਵੀਰੋ, ਕਾਲੇ ਦੀ ਕਬੱਡੀ ਪੈ ਚੁੱਕੀ ਹੈ। ਸਾਹਮਣੇ ਕਾਸੀਆਂ ਵਾਲੇ ਚਾਰ ਤਿਆਰ। ਹਾਂ ਜੱਗੂ ਹੈ ਹਾਕਮ ਵਾਲੇ ਪਿੰਡ ਦਾ
ਏ ਹਾਓ, ਤੀਜਾ ਜੱਫਾ ਬਿੰਦੂ ਸੀਚੇ ਵਾਲੀਆਂ ਨੂੰ।
ਹਾਕਮ ਵਾਲੀਆ।
ਜੀਪ ਤੋਂ ਕਹਿੰਦਾ ਹੁਣ ਤੂੰ ਉਤਰ ਲੈ, ਮੈਂ ਲਾ ਲਿਆ ਜੱਫਾ, ਮੈਨੂੰ ਸਲਫਾ ਮਾਰ ਦੇ। ਆਹ ਜੱਗੂ ਕਹਿੰਦੇ ਸੈਦੋ ਵਾਲੀਆ। ਲੈ ਵੀ ਬਿੰਦੂਆ, ਉਹ ਤੇਥੋਂ ਜੀਪ ਖੋਹ ਕੇ ਲਈ ਜਾਂਦਾ ਹੈ। ਹਾਕਮ ਹਾਕਮ ਵਾਲੀਆ ਜੱਗੂ, ਉਹ ਤੇਥੋਂ ਜੀਪ ਖੋਹ ਕੇ ਲਈ ਜਾਂਦਾ ਓਏ। ਉਹ ਸੀਚੇ ਵਾਲੀਏ, ਤੇਥੋਂ ਜੀਪ ਖੋਹ ਕੇ ਲਈ ਜਾਂਦਾ। ਆਓ ਵੇਖਾਂਗੇ ਕਬੱਡੀ ਪਾਉਣ ਦੇ ਲਈ ਰਵੀ ਅੱਗੇ ਵੱਲ ਵਧਦਾ ਹੋਇਆ। ਇੱਕ ਪਾਸੇ ਸੀਚੇ ਵਾਲੀਆ, ਪਰ ਦੂਜੇ ਪਾਸੇ ਰਵੀ ਅੰਕ ਆਪਣੀ ਟੀਮ ਲਈ ਜੋੜਦਾ ਹੋਇਆ। ਚੱਲ ਕਰਨਾ ਪਾ ਕਬੱਡੀ ਸਵਰਨਿਆ, ਸ਼ੇਰ ਕਹਾਣੀ ਕਾਲਾ ਫੇਰ ਕਬੱਡੀ ਪਾਉਣ ਦੇ ਲਈ।
ਹਾਓ ਕਾਲਾ ਦਬਦਾ ਕਿੱਥੇ ਹੈ? ਹਾਓ ਕਾਲਾ ਦਬਦਾ ਕਿੱਥੇ? ਲਗਾਤਾਰ ਫੇਰ ਬੋਲਦੀ ਹੈ ਕਾਲੇ ਨੇ ਮੇਰੇ ਵੀਰੋ। ਸਾਹਮਣੇ ਹਾਕਮ ਵਾਲੀ ਜੱਗੂ ਹੈ, ਹੋ ਮਾਨਸਾ ਵਾਲਾ ਹੈ, ਦੂਸਰੇ ਬੰਨੇ ਵੀ ਮਾਨਸਾ ਵਾਲਾ ਕੁਲਵੀਰਾ। ਮੇਰੇ ਮਿੱਤਰੋ, ਦੋਨੋਂ ਤਿਆਰ। ਹੁਣ ਦੇਖਾਂਗੇ ਕੌਣ ਆ। ਕਾਸੀਆਂ ਵਾਲਾ, ਕਾਸੀਆਂ ਵਾਲਾ, ਕਾਲਾ ਧੂੜ ਕੋਟੀਆ,
ਯੋ ਇਹ ਜੋ ਆ ਆ ਆ ਆ ਆ ਕਾਲਾ ਧੂਰ ਕੋਟੀਆ, ਕਾਲਾ ਧੂਰ ਕੋਟੀਆ।
ਕਾਲਾ ਧੂੜ ਕੋਟੀਆ।
ਚਾਚਾ ਵੀ ਆਇਆ ਕਾਲੇ ਦਾ, ਬਾਪੂ ਵੀ ਆਇਆ ਕਾਲੇ ਦਾ। ਉਹ ਪਿੰਡ ਵਾਲੋ ਤਾੜੀ ਮਾਰ ਦਿਓ, ਕਾਲੇ ਦੀਆਂ ਕਬੱਡੀਆਂ, ਸਾਰਾ ਪਿੰਡ ਆਇਆ। ਉਹ ਸੰਧੂਆ ਆ ਜਾ ਉੱਥੇ ਸਾਜੀ ਦੀ ਕਬੱਡੀ।
ਤੇ ਆ ਮੁੰਡਾ ਜੀਪ ਮੇਰੇ ਵੀਰੋ, ਆ ਕਹਿੰਦੇ ਹੁਸ਼ਿਆਰਪੁਰ ਵੱਲੋਂ ਲੈ ਕੇ ਜਾਣ ਨੂੰ ਫਿਰਦਾ ਮੇਰੇ ਵੀਰੋ। ਆ ਮੁੰਡਾ ਜਲੰਧਰ ਤੋਂ ਪਾਰ ਕਰਨ ਨੂੰ ਫਿਰਦਾ। ਇਹ ਸਾਜੀ ਹੈ। ਹੁਣ ਦੇਖਾਂਗੇ ਕੌਣ ਸੋਨਾ ਬਣਦਾ, ਡੋਰ ਪਿੰਡ ਵਾਲਾ ਜਾਂ ਮੂਸਾ ਜਾਂ ਸੀਚੇ।
ਏ ਸਾ ਉਹ ਸੀਚੇ ਵਾਲੀਆ, ਸੀਚੇ ਵਾਲੀਏ ਨੇ ਉਹ ਜੀਪ ਤੋਂ ਛਾਲ ਮਾਰ ਕੇ ਬਹਿ ਗਿਆ।
ਸੀਚੇ ਵਾਲੀਆ।
ਜੱਗੂਆ ਤੇਰੇ ਬਰਾਬਰ ਮੁੰਡਾ ਫੇਰ ਛਾਲ ਮਾਰ ਕੇ ਬਹਿ ਗਿਆ।
ਕਾਲੇ ਰੰਧਾਵਾ ਵੱਲੋਂ 500 ਦੇ ਵੱਡੇ ਸੀਚੇ ਵਾਲੀ ਪਿੰਦੂ ਦੇ ਲਈ ਹੈ। ਔਰ ਸਾਹਮਣੇ ਪੱਟੂ ਮੇਰੇ ਲਈ ਛੱਡਾ ਵਾਲਾ ਅਗਲੀ ਕਬੱਡੀ ਪਾਉਣ ਲਈ ਵਧਿਆ। ਮੁਕਾਬਲਾ ਜੀਪਾਂ ਦਾ ਮੁਕਾਬਲਾ ਪਿਰਤਪਾਲ ਸਰਪੰਚ।
ਏ ਸੈਦੋ ਵਾਲੀਆ, ਉਹ ਗੱਲ ਕਹਿੰਦੇ ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ।
ਦੇਖੋ ਜੱਗੂ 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 ਜੱਗੂ, ਹਾਏ ਜੱਗੂ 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 ਕਰਵਾਤੀ।
ਜੱਗੂ ਨੇ ਫੇਰ ਪਿੰਦੂ ਸੀਚੇ ਵਾਲੀਆਂ ਨੂੰ ਗੱਡੀ ਚੋਂ ਲਾਹਤਾ, ਕਹਿੰਦਾ ਪਰਾਂ ਹੋ ਜਾ, ਜੀਪ ਮੈਂ ਲੈ ਕੇ ਜਾਣੀ ਹੈ। ਸੰਧੂ ਆ ਜਾ ਉੱਥੇ, ਸਾਜੀ ਫੇਰ ਕਬੱਡੀ ਦੇ ਹੈ।
ਸਾਜੀ ਫੇਰ ਮੇਰੇ ਲਈ ਕਬੱਡੀ ਪਾ ਰਿਹਾ ਹੈ। ਸਾਜੀ ਦੀ ਰੇਡ ਹੈ।
1000 ਪਿੰਦੂ ਨੂੰ ਹੈ, ਜੌਨੀ ਸਾਰਾ ਧੂੜਕੋਟੀਆ ਭਰਾ ਦੇ ਵੱਲੋਂ ਆਹ ਸਵਾਰਿਆ।
ਉਧਰ ਸਾਡੇ ਪੱਟੀ ਹੋਰੀ ਮਨੂ ਹੰਸਾ ਗਿੰਦੀ ਧੀਰਾ ਸੰਧੂ ਕਹਿੰਦੇ ਜੇ ਪਿੰਦੂ ਜੱਫਾ ਲਾਉਂਦਾ ਹੈ, ਵੱਡੇ ਮਾਣ ਕਰਾਂਗੇ ਕਾਲਿਆ। ਉਹ ਦੇਖਾਂਗੇ ਸਾਜੀ ਦੀ ਪਈ ਹੋਈ ਕਬੱਡੀ, ਹੁਣ ਦੇਖਾਂਗੇ ਸੋਨਾ।
When you're looking for fun, join Admiral Casino and feel the flutter.
ਬਾਈ ਕਹਿੰਦਾ ਸੰਧੂਆ ਜੀਪ ਕਿੱਥੇ ਕੁ ਬਾਗੀ? ਮੈਂ ਜੀਪ ਤਾਂ ਸਟੇਡੀਅਮ 'ਚ ਹੀ ਖੜੀ ਹੈ, ਕਿਉਂਕਿ ਪਿੰਦੂ ਤੇ ਹਾਕਮ ਵਰਗੇ ਜੱਗੂ ਦੀ ਟੱਕਰ ਚੱਲ ਰਹੀ ਹੈ, ਹਾਕਮ ਵਰਗੇ ਜੱਗੂ ਦੀ ਟੱਕਰ ਚੱਲ ਰਹੀ ਹੈ। ਸਾਹਮਣੇ ਕਾਲਾ ਧੂੜਕੋਟੀਆ ਫੇਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਹੁਣ ਦੇਖਾਂਗੇ ਆਹ ਕੁਲਵੀਰ ਹੈ, ਪਰਲੇ ਪਾਸੇ, ਉਰਲੇ ਪਾਸੇ ਹਾਕਮ ਵਾਲੀਆ। ਇਹ ਆ ਕੁਲਵੀਰ ਚਟਾਣੇ ਵਾਲਾ, ਆਹ ਮੁੰਡਾ ਧੂਹੀ ਆਉਂਦਾ ਹੈ, ਆਹ ਮੁੰਡਾ ਧੂਹੀ ਆਉਂਦਾ ਸਵਰਨਿਆ, ਆਹ ਮੁੰਡਾ ਧੂਹੀ ਆਉਂਦਾ ਹੈ। ਤੇ ਹੁਣ ਪਿੰਦੂ ਸੀਚੇ ਵਾਲੀਆ ਜੀਪ 'ਚ ਬੈਠੂ ਮੈਨੂੰ ਲੱਗਦਾ ਜੱਗੂ ਦੇ ਬਰਾਬਰ।
ਓ ਚੱਲਿਆ ਰਵੀ ਕਲਸੀਆਂ ਵਾਲਾ, ਰਵੀ ਕਲਸੀਆਂ ਵਾਲਾ ਵੀ ਪਿੰਦੂਆ। ਮੌਕੇ, ਮੌਕੇ, ਮੌਕੇ ਬਾਰ ਬਾਰ ਨਹੀਂ ਆਉਂਦੇ। ਸਾਹਮਣੇ ਪਈ ਹੋਈ ਕਬੱਡੀ ਹੈ। ਹੁਣ ਸੀਚੇ ਵਾਲੀਆ ਜੱਗੂ ਦੇ ਬਰਾਬਰ ਬੈਠੂ ਕਿ ਨਹੀਂ? ਸੀਚੇ ਵਾਲੀਆ ਜੱਗੂ ਦੇ ਬਰਾਬਰ ਬੈਠੂ ਕਿ ਨਹੀਂ? ਜੱਗੂ ਦੇ ਬਰਾਬਰ। ਹੁਣ ਸੀਚੇ ਵਾਲੀਆ, ਸੀਚੇ ਵਾਲੀਆ, ਪਿੰਦੂ, ਪਿੰਦੂ, ਪਿੰਦੂ। ਹੋ ਸੀਚੇ ਵਾਲੀਆ ਪਿੰਦੂ। ਰਵੀ, ਰਵੀ, ਰਵੀ। ਆਹ ਕਲਸੀਆਂ ਵਾਲਾ ਭੱਜ ਗਿਆ।
ਕਿਹੜਾ ਰਵੀ ਹੈ, ਚਾਬੀਆਂ ਖੋਹਦਾ ਵੀ ਪਿੰਦੂ ਸੀਚੇ ਵਾਲੀਆ ਜੱਗੂ ਹਾਕਮ ਵਾਲੀਏ ਤੋਂ ਕਿ ਮੈਨੂੰ ਸੈਲਫ ਮਾਰ ਕੇ ਦੇਖ ਲੈਣ ਦੇ। ਹਾਲੇ ਕਹਿੰਦਾ ਜੱਗੂ, ਕਹਿੰਦਾ ਉੱਥੇ ਹੀ ਰਹਿ ਤੂੰ, ਹਾਲੇ ਮੇਰੇ ਜੱਫਾ ਵਾਧੂ ਹੈ। ਲੈ ਵੀ ਜੱਗੂਆ, ਹਾਕਮ ਵਾਲੀਏ, ਜੇ ਘਰੇ ਜੀਪ ਲੈ ਕੇ ਜਾਣੀ ਹੈ ਤਾਂ ਆਹ ਮੁੰਡੇ ਨਾਲ ਟੱਕਰ ਲੈਣੀ ਪੈਣੀ ਹੈ। ਉਹ ਸੰਧੂਆ, ਆ ਜਾ ਉੱਥੇ ਹੀ ਕੇਰਾਂ।
ਆਹ ਮੁੰਡੇ ਨਾਲ ਟੱਕਰ ਲੈਣੀ ਪੈਣੀ ਆ, ਪਰ ਮੁੰਡਾ ਸਾਹਮਣੇ ਇਹ ਵੀ ਹਿਮਾਲਿਆ ਪਰਬਤ ਜਿੱਡਾ ਜਿਗਰਾ ਚੋਬਰ ਦਾ, ਕਾਲਾ ਧੂੜਕੋਟ ਵਾਲਾ ਜੱਗੂ ਹਾਕਮ ਵਾਲੀਆ। ਹੇ!
ਸਾਰਾ ਗਰਾਊਂਡ ਫਾਸਟ ਟੱਚ ਹੈ, ਸਾਰਾ ਗਰਾਊਂਡ ਫਾਸਟ ਟੱਚ ਹੈ। ਅੰਕ ਕਿੱਧਰ ਇਸ ਵਾਰ ਰਿਹਾ?
ਪੁਆਇੰਟ ਕਾਲੇ ਦਾ।
ਕਾਲੇ ਦਾ, ਧੂੜਕੋਟੀਏ ਦਾ, ਕਾਲੇ ਦਾ, ਧੂੜਕੋਟੀਏ ਦਾ। ਆਓ ਕਹਿੰਦੇ ਕਬੱਡੀ।
ਇੱਕ ਮਿੰਟ, ਰੀਪਲੇ ਮੰਗਿਆ ਜੱਗੂ ਨੇ ਆਹ ਪੁਆਇੰਟ ਦੇ ਲਈ।
ਆ ਰੀਪਲੇ ਲਓ ਜੀ, ਆ ਪੁਆਇੰਟ ਦਾ ਰੀਪਲੇ।
ਰਵੀ ਡੋਗਰਾ, ਪੁਆਇੰਟ ਜਲਦੀ ਦੇਖ ਲਿਓ।
ਆ ਪੁਆਇੰਟ ਦਾ ਰੀਪਲੇ ਮੰਗਿਆ ਓਏ ਮੇਰੇ ਵੀਰੋ। ਜੀਪਾ ਹਾਲੇ ਖੜੀਆਂ ਨੇ ਗਰਾਊਂਡ ਦੇ ਵਿੱਚੋਂ ਸਵਰਨਿਆ, ਦੁਨੀਆ ਜੁੜੀ ਪਈ ਹੈ, ਠਾਠਾ ਮਾਰਦਾ ਇਕੱਠ ਹੈ ਅੱਜ ਸਾਡਾ ਮੇਰੇ ਵੀਰੋ। ਹਨੀ USA, Jagtar Buttar Canada, Makkar Saidoke, Lucky Basia ਤੇ ਨਾਲ ਸਾਡਾ ਅਮਨ ਨੱਥੋਵਾਲ ਕੈਨੇਡਾ। ਐਲਾਨ ਕਰ ਦਿੱਤਾ ਤਾਰੇ ਹਾਸ ਨੇ ਤੇ ਬਾਈ ਬਲਵਿੰਦਰ ਹਾਸ BS trucking Canada ਵਾਲੇ ਕਹਿੰਦੇ ਆ ਅਗਲੇ ਸਾਲ ਚਮਕੌਰ ਚੇਅਰਮੈਨ ਜਿੰਨੇ ਪੈਸੇ ਕਹੂਗਾ ਓਨੇ ਦਵਾਂਗੇ।
ਉਧਰ ਅਮਰੀਕਾ ਤੋਂ ਵਿੱਕੀ ਦੇ ਬੰਦਾ ਪੱਬਾ ਭਾਰ ਹੋਏ ਬੈਠਿਆ। ਕਾਲਾ ਕਹਿੰਦਾ ਫਤਿਹਗੜ੍ਹ ਛੰਨਾ ਦੀ ਟੀਮ ਦੇ ਮੇਨ ਸਪਾਂਸਰ ਨੇ। ਉਹ ਸਾਹਮਣੇ ਮਨੂ ਖੜਾ, ਪੱਟੀ ਖੜਾ, ਉਹ ਗਿੱਦੀ ਹਾਸਰਾ ਸਾਰਾ ਵੀ ਆਸਟ੍ਰੇਲੀਆ ਤੇ ਧੀਰੇ ਸੰਧੂ ਦੀ ਟੀਮ ਖੇਡਦੀ ਹੈ। ਲਓ ਸਾਹਮਣੇ ਦੇਖਾਂਗੇ ਸਾਜੀ, ਸਾਜੀ ਨੇ ਸੋਨਾ, ਸਾਜੀ ਨੇ ਸੋਨਾ, ਬੰਦ ਰੋਡ ਵਾਲਾ ਸਾਜੀ, ਸਾਜੀ, ਸਾਜੀ।
ਆ ਇਹ ਆ ਇਹ ਆ ਇਹ ਆ ਇਹ ਆ ਇਹ ਆ ਇਹ ਬਾਤ ਇਹ ਪਰ ਸਾਜੀ ਦਾ ਜੀਪ ਲੈ ਕੇ ਸੰਧੂਆ ਕਾਲੇ ਬੱਕਰੇ ਕੋਲੇ ਪਹੁੰਚ ਗਿਆ। ਆ ਜਾ ਉੱਥੀ ਕਿਹੜਾ ਕਬੱਡੀ ਫੇਰ।
ਹਾਏ ਜਲੰਧਰ ਤੋਂ ਕਹਿੰਦੇ ਸੰਘਬਾਲ ਵਾਲੇ ਪੁਲ ਥੱਲੋਂ ਦੀ ਕਾਲੇ ਬੱਕਰੇ ਕੋਲੇ ਪੁੱਜ ਗਿਆ ਸਾਜੀ ਦੇ ਵੀਰੇ। ਸਾਹਮਣੇ ਪਈ ਹੋਈ ਪੱਟੋ ਦੀ ਕਬੱਡੀ, ਹੱਕ ਮਾਰੀਆ, ਹੱਕ ਮਾਰੀਆ, ਜੱਗੂ, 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 ਪੰਜ ਦਾ ਜਫਾ ਜੀਪ, ਪੰਜ ਦਾ ਜਫਾ ਜੀਪ।
ਆਓ ਹਾਕਮ ਮਾਰੀਆ, ਹਾਕਮ ਮਾਰੀਆ, ਹਾਕਮ ਮਾਰੀਆ, ਹਾਕਮ ਮਾਰੀਆ ਜੱਗੂ ਸਾਹਮਣੇ ਪਿੰਦੂ ਸੀਚੇ ਵਾਲੀਏ ਤੋਂ ਜੀਪ ਲੈ ਕੇ ਕਈ ਕਿਲੋਮੀਟਰ ਅੱਗੇ ਲੰਘ ਗਿਆ ਓਏ, ਕਈ ਕਿਲੋਮੀਟਰ ਅੱਗੇ ਲੰਘ ਗਿਆ।
ਕਈ ਕਿਲੋਮੀਟਰ ਬਾਦਸ਼ਾਹ ਵਾਲਾ ਜੀਪ ਨੂੰ।
ਤੇ ਚਮਕੌਰ ਸਾਡਾ ਚੇਅਰਮੈਨ ਕਹਿੰਦਾ ਸਾਡੇ ਜਿਹੜੇ NRI ਭਰਾਵਾਂ ਨੇ ਸਹਿਯੋਗ ਦਿੱਤਾ ਹੈ, ਅਗਲੇ ਸਾਲ ਐਲਾਨ ਕਰਵਾਇਆ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਹਨੀ USA ਤੇ ਸਾਡੇ ਜਸਵਾਲ ਬੁੱਟਰ, ਮੱਖਣ ਸੈਦੋਕੇ, ਲੱਕੀ ਬਸੀਆਂ, ਅਮਨ ਮੱਥੋਂ ਵਾਲੀਆ। ਉਹ ਵੇਖਾਂਗੇ ਕਬੱਡੀ ਪਾਉਣ ਦੇ ਲਈ। ਬੱਲੇ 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 ਬੱਲੇ, ਆਹ ਕੀ ਹੋ ਗਿਆ? ਇਹ ਤਾਂ ਸਾਰੇ ਹੀ ਚਿੰਬੜ ਗਏ, ਇਹ ਤਾਂ ਸਾਰੇ ਹੀ ਚਿੰਬੜ ਗਏ।
ਇਹ ਸਾਰੇ ਦੀ ਚਿੰਬੜੇ, ਇਹ ਸਾਜੀ ਦੀ ਜੀਪ ਨੂੰ ਧੱਕਾ ਲਾਤਾ ਹੋਰ ਥੋੜਾ ਜਿਹਾ, ਕਹਿੰਦਾ ਸਾਜੀ ਆਓ ਜੀਪ।
ਇਹ ਸਾਬੀ ਸਰਪੰਚ ਸੰਭਾਲ ਦੇ ਪਿੰਡ ਕੋਲ ਦੀ ਲੈ ਗਿਆ ਜੀ ਅੱਗੇ ਨੂੰ, ਨੰਨੀ ਦੇ ਪਿੰਡ ਕੋਲੇ ਪਹੁੰਚਣ ਵਾਲਾ ਹੈ, ਕਮਾਲਪੁਰੀ ਦੇ ਕੋਲੇ ਆ ਜਾਓ ਸੰਧੂਆ ਉੱਥੇ ਹੀ ਗਿਆ।
ਹੋ ਸਾਹਮਣੇ ਧੂੜ ਕੋਟੀਆ ਕਾਲਾ ਪਾਲਾ ਮੌਜੇ ਦੇ ਸਰਪੰਚ ਸਾਹਿਬ 2000 ਜੱਗੂ ਦਾ ਪੌਦਾ ਕਰਦੇ ਆ, ਤਿੰਨ ਜੱਫੇ ਜੱਗੂ ਦੇ ਲਾਤੇ ਆ। ਹੁਣ ਦੇਖਾਂਗੇ ਕਾਲੇ ਦੀ ਪਈ ਹੋਈ ਕਬੱਡੀ, ਕੁਲਵੀਰਾ ਤੇ ਹਾਕਮ ਵਾਲੀਆ ਤਿਆਰ ਦਾ ਜੋਤ ਆ। ਕੁਲਵੀਰਾ, ਕੁਲਵੀਰਾ ਤੇ ਕਾਲਾ, ਤੇ ਕਾਲਾ, ਕੁਲਵੀਰਾ ਤੇ ਕਾਲਾ, ਕੁਲਵੀਰਾ ਤੇ ਕਾਲਾ, ਕੁਲਵੀਰਾ ਤੇ ਕਾਲਾ।
ਵੀਰਾ ਕਾਲਾ ਕੁਲਵੀਰਾ, ਓ ਬੱਲੇ ਬੱਲੇ, ਓ ਬੱਲੇ ਬੱਲੇ, ਓ ਜਿਹੜੇ ਜਿਹੜੇ ਕਾਲੇ ਧੂੜ ਕੋਟੇ ਦੀ ਰੇਡ ਤੇ ਲੜਕਾ ਮਾਰਦਾ ਸੋਹਣਿਆ ਹੁਣ ਮਾਰ ਦੇ।
ਇਹ ਸਾਲ ਵਾਲੇ ਲੜਕਾ ਤੇ ਤਾੜੀ ਫੇਰ। ਕਿਆ ਚਮਕੌਰ, ਕਿਆ ਸਰਪੰਚ ਸਾਹਿਬ ਹੁੰਦੀ ਆ ਬੱਲੇ ਬੱਲੇ ਬਿਨਾਂ ਚੁੱਲ੍ਹਿਆਂ ਤੋਂ ਅੱਗ ਤੇ ਕਰੀਆ ਦੇਖਿਓ।
ਇਹ ਸੀਤੇ ਵਾਲੀਆ, ਇਹ ਸੀਤੇ ਤੇ ਹੁਣ ਵੇਖਾਂਗੇ ਰਵੀ ਦੀ ਕਬੱਡੀ ਮੇਰੇ ਵੀਰੋ, ਔਰ ਰਵੀ ਦੀ ਕਬੱਡੀ ਹੈ।
ਉਹ ਸਾਹਮਣੇ
ਤੇ ਦੂਜੇ ਪਾਸੇ ਮੁਕਾਬਲਾ, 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 ਇਹ ਸੀਚੇ ਵਾਲੀਆ ਪਿੰਡੂ ਹੈ। ਇਹ ਪਾਸੇ ਆਓ ਸ਼ੇਰਾਂ ਦੀ, ਆਓ ਸ਼ੇਰਾਂ ਦੀ। ਲੈ ਵੀ ਹੱਕ ਵਾਲੀਏ, ਤੇਰੀ ਜੀਪ ਦੇ ਪਿੱਛੇ ਪਿੱਛੇ ਭੱਜਿਆ ਆਉਂਦਾ। ਉਹ ਦੇਖੋ ਜੀਪ ਖੋਹਣ ਨੂੰ ਫਿਰਦਾ ਉਹ ਪਿੰਡੂ ਸੀਚੇ ਵਾਲੀਆ, ਉਹ ਦੇਖੋ ਜੀਪ ਖੋਹਣ ਨੂੰ ਫਿਰਦਾ। ਅਰਸ਼ ਧਾਲੀਵਾਲ ਵੱਲੋਂ 500 ਰੁਪਇਆ ਫੜਾ ਦਿਓ ਜੀ ਗਿਣਾ।
ਲਓ ਧੂੜਕੋਟੀਆ ਕਾਲਾ ਮੇਰੇ ਲਈ ਫੇਰ ਕਬੱਡੀ ਪਾ ਰਿਹਾ ਹੈ। ਕਾਲੇ ਧੂੜਕੋਟ ਦੀ ਕਬੱਡੀ ਹੈ, ਫਾਈਨਲ ਮੈਚ ਹੈ, ਅਸਪਾਲ ਕਲਾਂ ਦੀ ਧਰਤੀ ਮੇਰੇ ਵੀਰੋ, ਜ਼ਿਲ੍ਹਾ ਬਰਨਾਲਾ। ਹੁਣ ਵੇਖਾਂਗੇ ਜੱਗੂ ਪੰਜ ਜੱਫੇ ਲਾਈ ਫਿਰਦਾ, ਪਿੰਦੂ ਚਾਰ ਹੈ, ਕਾਲਾ ਵੀ ਜੀਪ ਜਿੱਤਣ ਨੂੰ ਫਿਰਦਾ, ਹਰਿਆਣਾ ਦਾ ਵੀਰ ਸਾਜੀ ਵੀ ਜੀਪ ਜਿੱਤਣ ਨੂੰ ਫਿਰਦਾ। ਹੁਣ ਦੇਖੋ ਜੱਗੂ, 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 ਆਹ ਜੱਗੂ, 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 ਅੱਜ ਕਿੱਥੇ, ਅੱਜ ਕਿੱਥੇ, ਅੱਜ ਕਿੱਥੇ,
ਜੱਟ ਨੇ, ਥਾਪੀ ਜੱਟ ਨੇ, ਉਹ ਤਾਰਤੀ ਉਹ ਥਾਪੀ ਜੱਟ ਨੇ।
ਅੱਜ ਕਿੱਥੇ?
ਹੁਣ ਤਾਂ ਜੀਪ ਪਿੰਡ ਦੀ ਫਿਰਨੀ ਦੇ ਖਿਡਾਰੀ ਹਾਕਮ ਵਾਲੀਏ ਨੇ, ਆਪਣੇ ਪਿੰਡ ਦੀ ਫਿਰਨੀ ਦੇ ਖਿਡਾਰੀ ਉਹ ਸੰਧੂਆ ਐ ਸੀਚੇ ਵਾਲੀਏ ਵਜੋਂ ਖੋਹੀ ਜਾਂਦੀ ਹੈ, ਖੋਲਾ ਫਿਰ।
ਮੈਂ ਵੀ ਸੀਤੇ ਆਈਆ, ਹੁਣ ਸਮਾਂ ਬੀਤਦਾ ਜਾਂਦਾ ਹੈ, ਹੁਣ ਸਮਾਂ ਬੀਤਦਾ ਜਾਂਦਾ ਸੀਤੇ ਵਾਲੀਆ। ਅੱਜ ਸਾਜੀ ਵੀ ਉਹ ਜੀਪ ਕਹਿੰਦੇ ਕਾਲੇ ਬੱਕਰੇ ਦੇ ਕੋਲ ਘਮਾਈ ਫਿਰਦਾ, ਕਾਲੇ ਬੱਕਰੇ ਦੇ ਕੋਲ ਲਈ ਫਿਰਦਾ। ਹੁਣ ਦੇਖਾਂਗੇ ਪਿੰਦੂ, ਪਿੰਦੂ ਤੇ ਸਾਜੀ, ਪਿੰਦੂ, ਪਿੰਦੂ, ਸਾਜੀ, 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 ਆ ਕਿੱਥੇ ਰੁਕਦਾ?
ਸਾਜੀ
ਆ ਕਿੱਥੇ ਰੁਕਦਾ?
ਫਰਿਆਦ ਭੰਗੜੇ ਪਾਉਂਦਾ, ਮਲੂਕ ਭੰਗੜੇ ਪਾਉਂਦਾ ਕਿ ਸਾਜੀ ਜੀਪ ਲਈ ਆਉਂਦਾ, ਕਿ ਸਾਜੀ ਜੀਪ ਲਈ ਆਉਂਦਾ। ਆਓ ਹਾਕਮ ਵਾਲੀਆ ਕਿੱਥੇ ਕਰਦਾ? ਹਾਕਮ ਵਾਲੀਏ ਨੇ ਘਰੇ ਫੋਨ ਕਰਤਾ ਕਿ ਤੇਲ ਕੌਲੀ ਚ ਪਾ ਲਓ, ਕੌਲਿਆਂ ਤੇ ਚੋਵਾਂਗੇ, ਤੇਲ ਕੌਲੀ ਚ ਪਾ ਲਓ, ਕੌਲਿਆਂ ਤੇ ਚੋਵਾਂਗੇ, ਤੁਹਾਡਾ ਪੁੱਤ ਜੀਪ ਲਈ ਆਉਂਦਾ ਓਏ, ਜੀਪ ਲਈ ਆਉਂਦਾ।
ਆਓ ਸੱਤ ਲਾ ਗਿਆ, ਕਿਵੇਂ ਲੱਗੇ ਹਾਂ ਜੱਗੂ ਨੇ ਸਿਰਾ ਕਰਾਤਾ, ਜੱਗੂ ਨੇ ਹਾਂ ਸਿਰਾ ਕਰਾ ਦਿੱਤਾ ਕਮਲ ਮੇਰੇ ਵੀਰੋ। ਅਗਲੀ ਕਾਂਸੀ ਬੜਾ ਰੇਡ ਪਾਉਣ ਲਈ ਵਧਿਆ ਹੋਇਆ। ਸੀਚੇ, ਸੀਚੇ,
ਸੀਚੇ ਵਾਲੀਆ।
ਅਜੇ ਕਹਿੰਦਾ, ਅਜੇ ਤੀਰ ਕਮਾਨ ਚ।
ਲੈ ਵੀ ਜੱਗੂਆ, ਕਿਤੇ ਮੁੰਡਾ ਜੀਪ ਤੇਰੇ ਘਰੋਂ ਨਾ ਖੋਹ ਕੇ ਲੈ ਜੇ। ਓਏ ਹਾਕਮ ਵਾਲੀਏ, ਕਿਤੇ ਮੁੰਡਾ ਜੀਪ ਤੇਰੇ ਘਰੋਂ ਨਾ ਖੋਹ ਕੇ ਲੈ ਜੇ। ਅਰਸ ਵੱਲੋਂ 500 ਰੁਪਏ ਫੜਾ ਦਿਓ ਜੀ, ਪਾਉਂਦੇ ਕਰ ਦਿਓ। ਆਓ ਕਾਲਿਆ, ਕੌਡੀ ਪਾਓ ਕਾਲਿਆ, ਸਾਡੀਆਂ ਸ਼ੇਰ ਕਹਾਣੀ।
ਆਓ ਕਾਲਿਆ, ਕੌਡੀ ਪਾਓ ਕਾਲਿਆ, ਨੰਬਰ ਲੈ ਕੇ ਛੇਤੀ ਆਓ ਕਾਲਿਆ। ਧੂੜਕੋਟੀਆ ਕਾਲਾ ਮੇਰੇ ਵੀਰੋ ਰੇਡ ਪਾਉਣ ਲਈ ਵਧਿਆ ਹੋਇਆ। ਹੁਣ ਦੇਖੋ ਕਾ ਭੱਜੂ, ਹੁਣ ਨਹੀਂ ਲੱਭਦਾ, ਹੁਣ ਨਹੀਂ ਲੱਭਦਾ, ਹੁਣ ਦੇਖੋ ਹੰਦਿਆਂ ਤੇ ਹੰਦਿਆਂ ਤੇ ਆ ਗਿਆ।
ਹਾਂ ਹਾਂ, ਆਂਗੜਾ ਕਾਲੇ ਦਾ ਮੈਂ ਕਰੋ ਯਾਰ, ਆਹ ਇਕੱਠ ਕਾਹਤੋਂ ਕੀਤਾ ਇੰਨਾ ਯਾਰ?
ਆਓ ਐਕਸ਼ਨ।
ਦਰਸ਼ਕਾਂ ਨੂੰ ਸਵਾਦ ਨਹੀਂ ਉਹਦਾ ਫਾਇਦਾ ਕੀ ਆ ਯਾਰ? ਭਾਈ ਬਣ ਕੇ ਬੇਨਤੀ ਆ ਜਰਾ, ਹੱਥ ਬੰਨ ਕੇ ਯਾਰ, ਮੈਂ ਵਾਹਿਗੁਰੂ ਦਾ ਕਰਾ ਦੇਣਾ ਸਾਰਿਆਂ ਨੂੰ ਯਾਰ, ਕਾਹ ਤੋਂ ਮੈਚ ਦਾ ਸਵਾਦ ਖਰਾਬ ਕਰਦੇ ਹੋ ਯਾਰ? ਆ ਜਾ ਸਵਰਿਆ।
ਲਓ ਸਾਜੀ ਫੇਰ ਆ ਗਿਆ ਮੇਰੇ ਵੀਰੋ। ਸ਼ੰਕਰਪੁਰੀਆ ਸਾਜੀ ਮੇਰੇ ਵੀਰੋ, ਜੀਪਾਂ ਵਾਲੀਆਂ ਹੁਣ ਤੇ ਫਾਈਨਲ ਪਾਉਣ ਲੱਗ ਗਿਆ ਜੀਪ ਦੀਆਂ, ਹੁਣ ਫਾਈਨਲ ਪਾਉਣ ਲੱਗ ਗਿਆ ਸ਼ੰਕਰਪੁਰੀਆ, ਜੀਪ ਵਾਲੀਆਂ ਖੁੱਲ ਕੇ ਪਾਉਣ ਲੱਗ ਗਿਆ। ਲੋ ਹੁਣ ਦੇਖੋ ਸੀਚਿਆਂ ਦੀਆਂ ਪਿੰਦੂ ਰੋਕ ਪਾਊ ਕਿ ਨਹੀਂ, ਡੱਕ ਪਾਊ ਕਿ ਨਹੀਂ? ਉਹ ਗੱਲਾਂ ਸਮੇਂ ਦੀਆਂ ਸੋਨਾ ਇਹ ਨਹੀਂ ਰੁਕਣਾ ਕਿਤੇ ਲੈ ਕੇ ਲਾਊ।
ਜਾਂਟੀ ਧੂਰਕੋਟ ਤੇ ਜੀਤ ਯੂਰਪ ਅਰਸ਼ ਧਾਲੀਵਾਲ ਵੱਡੇ ਮਾਨ ਸੰਧੂ ਬੁਲਾਉਣ ਲਈ ਆਇਆ ਹੈ। ਧੰਨਵਾਦ ਕਰਦੇ ਆ। ਲੈ ਵੀ ਜੱਗੂਆ, ਆਓ ਹੁਣ ਦੇਖਾਂਗੇ ਗੱਲ ਕਿੱਦਾਂ ਦੀ ਹੋਣੀ ਹੈ। ਹਾਕਮ ਵਾਲੀਆ ਕਹਿੰਦਾ
Download the Trip.com app for the best split ticket options and save 80% or more on train tickets.
ਨਿਉਲੀ ਜਿੰਦਾ ਵੀ ਤਾਂ ਰੱਖਿਓ, ਤੇਲ ਚੋ ਕੇ ਗੇਟ ਲਾ ਕੇ ਨਿਉਲੀ ਜਿੰਦਾ ਮਾਰ ਦਾਂਗੇ ਕਿ ਕੋਈ ਜੀਪ ਖੋਹ ਕੇ ਨਾ ਲੈ ਜੇ। ਆਓ ਵੇਖਾਂਗੇ ਹੁਣ ਗੱਲ ਕਿੱਦਾਂ ਦੀ ਹੋਣੀ। ਆਪਾਂ ਪਿੰਦੂ ਕਹਿੰਦਾ ਹਲੇ ਖੜ ਜਾਓ, ਹਲੇ ਖੜ ਜਾਓ ਜੱਗੂਆ, ਮੈਂ ਵੀ ਪਿੱਛੇ ਪਿੱਛੇ ਆਉਣਾ ਉਹ ਜੀਪ ਦੇ, ਮੈਂ ਵੀ ਪਿੱਛੇ ਪਿੱਛੇ ਆਉਣਾ। ਆਓ ਸੰਧੂਆ, ਖੇਡ ਕਹਾਣੀ।
ਸਮਾਂ ਬਲਵਾਨ ਹੈ, ਸਮਾਂ ਬਲਵਾਨ ਹੈ ਮੇਰੇ ਵੀਰੋ। ਇੱਕ ਤੋਂ ਵੱਧ ਕੇ ਅੱਜ ਇੱਕ ਸਟਾਰ ਆਇਆ ਹੋਇਆ, ਦੋਨੋਂ ਟੀਮਾਂ ਵੱਡੀਆਂ। ਇੱਕ ਬੰਨੇ ਮੇਰੇ ਵੀਰੋ ਫਤਿਹਗੜ੍ਹ ਛੰਨਾ ਖੇਡਦੀ ਹੈ, ਐਸੇ ਜ਼ਿਲ੍ਹੇ ਦਾ ਮਾਣ, ਇਸੇ ਇਲਾਕੇ ਦਾ ਮਾਣ, ਔਰ ਦੂਸਰੇ ਬੰਨੇ ਲੁਧਿਆਣਾ ਡਿਸਟ੍ਰਿਕਟ ਹੈ ਮੇਰੇ ਵੀਰੋ, ਕਲਸੀਆਂ ਪਿੰਡ ਹੈ।
ਸਾਡੇ 19-20 ਦੇ ਨਾਲ ਮੈਚ ਹੈ ਤੇ ਹੁਣ ਜਿਹੜਾ ਗੱਲ ਕਿੱਥੇ ਕਰੀ ਹੋਈ ਆ ਮੈਨੂੰ ਐ ਦੱਸੋ, ਜਿਹੜਾ ਹੋਲਡ ਵਾਲਾ ਪੁਆਇੰਟ ਆ ਕਹਿੰਦੇ, ਇੱਕ ਮਿੰਟ ਖੜ ਜਾ ਸਵਾਲੇ, ਜਿਹੜਾ ਹੋਲਡ ਵਾਲਾ ਪੁਆਇੰਟ ਆ ਜੇ ਤਾਂ ਉਹ ਕਾਸੀਆਂ ਨੂੰ ਮਿਲ ਗਿਆ ਤਾਂ ਮੈਚ ਰੁਕਦਾ, ਜੇ ਨਾ ਦੂਜੀ ਟੀਮ ਦਾ ਹੋਇਆ ਤਾਂ ਰੇਡ ਪੈਣੀ ਹੈ।
ਉਹ ਤੇ ਅੜੀ ਹੋਈ ਅੱਜ ਗੱਲ,
ਠੀਕ ਹੈ ਜੀ, ਹੋਲਡ ਵਾਲੇ ਪੁਆਇੰਟ।
ਇੱਥੇ ਹੀ ਗੱਲ ਖੜੀ ਆ ਬਸ। ਨਵੀਂ ਕਾਲਿਆ ਧੂਰਕੋਟ ਵਾਲਿਆ ਜਾ ਕੇ ਕਬੱਡੀ ਪਾ ਦੋ ਜਾਂਦਾ।
ਪਾਓ ਕਬੱਡੀ, ਪਾਓ ਕਬੱਡੀ, ਕਿਉਂਕਿ ਹਾਕਮ ਵਾਲੀਏ ਦੇ ਘਰੇ ਕੌਲੀਆਂ ਤੇਲ ਦੀਆਂ ਭਰ ਕੇ ਕੌਲਿਆਂ ਕੋਲ ਖੜੇ ਨੇ ਤੇ ਮੁੰਡਾ ਜੀਪ ਲਈ ਆਉਂਦਾ, ਤੇਲ ਚੋ ਕੇ ਅੰਦਰ ਵਾੜਾਂਗੇ, ਤੇਲ ਚੋ ਕੇ ਅੰਦਰ ਵਾੜਾਂਗੇ। ਆਹ ਕਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਹੁਣ ਦੇਖਾਂਗੇ ਪਾਸੇ ਹੋਵੋ, ਪਾਸੇ ਹੋਵੋ। ਉਹ ਧੂਰਕੋਟੀਆ ਕਬੱਡੀ ਤੇ ਹੈ, ਚਾਰ ਜਾਫੀ ਹੈ, ਚਾਰਾਂ ਤੋਂ ਕਾਸੀਆਂ ਵਾਲਾ ਕਿਹੜਾ ਬੱਬਰ ਸ਼ੇਰ ਮੇਰੇ ਵੀਰੋ ਆਹ ਨੌਜਵਾਨ ਦਾ ਟੱਕਰ ਰਹੂਗਾ। ਪਰਲੇ ਪਾਸੇ ਹਾਕਮ ਵਾਲੀਆ ਤੇ ਨਾਲ ਉਹ ਹਾਕਮ ਵਾਲੀਆ, ਉਹ ਹਾਕਮ ਵਾਲੀਆ, ਉਹ ਜੱਗੂ, ਉਹ ਜੀਪ ਨੂੰ ਅੰਦਰ ਮਾਰਦਾ, ਜੀਪ ਨੂੰ ਘਰੇ ਮਾਰਦਾ, ਉਹ ਤੇਲ ਚੋਟਾ ਕਲਾਈਆ ਤੇ ਉਹ ਜੀਪ ਅੰਦਰ ਮਾਰ ਕੇ ਉਹ ਗੇਟ ਤੇ ਨੌਲੀ ਡੰਡਾ ਲਾਤਾ। ਉਹ ਸੰਧੂਆ ਗੇਟ ਤੇ ਨੌਲੀ ਡੰਡਾ ਲਾਤਾ। ਹਾਕਮ ਬਾਈ ਨੇ ਗੇਟ ਤੇ ਨੌਲੀ ਡੰਡਾ ਲਾਤਾ।
ਓਏ ਅੱਜ ਤੇ ਆਖਰੀ ਫੇਰ ਆ ਗਿਆ ਮਾਨਸਾ ਵਾਲਾ ਜੱਗੂ, ਜੀਪ ਲੈ ਗਿਆ।
ਓਏ ਜੱਗੂ ਜੀਪ ਲੈ ਗਿਆ। ਹਾਕਮ ਵਾਲੀਆ, ਓਏ ਮਨੂ ਹੰਸਰਿਆ ਜੀਪ ਲੈ ਗਿਆ।
ਹਾਂ ਪੱਟੀ ਜੀਪ ਲੈ ਗਿਆ।
ਜੀਪ ਲੈ ਗਿਆ ਤਾਰੇ ਹੰਸ ਵੀਰਿਆ, ਓਏ ਜੀਪ ਲੈ ਗਿਆ ਮਨੂ ਹੰਸਰੇ, ਜੀਪ ਲੈ ਗਿਆ।
ਹਾਂ ਧੀਰਾ ਸੰਧੂ।